ਤੁਸੀਂ 2.5 ਸਾਲ 'ਚ ਤੁਹਾਡੇ ਕੰਨ 'ਤੇ ਜੂੰ ਨਹੀਂ ਸਰਕੀ। ਤੇ ਤੁਸੀਂ ਕੁਰੂਕਸ਼ੇਤਰ ਗਏ ਸੀ, ਉੱਥੇ ਕਹਿ ਰਹੇ ਸੀ, ਤੁਸੀਂ ਸਟੋਰੀ ਸੁਣਾਈ ਹੈ, ਕੋਈ ਚੋਰ ਆਉਂਦਾ ਗਾ, ਟਰੱਕ ਭਰ ਕੇ ਸਾਰਾ ਲੈ ਜਾਂਦਾ ਪੈਸਿਆਂ ਦਾ, ਤੇ ਇੱਕ ਕੁੜੀ ਨੂੰ ਜਾਂਦਾ ਜਾਂਦਾ 100 ਰੁਪਏ ਸ਼ਗਨ ਦੇ ਜਾਂਦਾ ਗਾ। ਮੈਂ ਕਹਿੰਦੀ ਉਹੀ ਕੁਝ ਤੁਸੀਂ ਕਰੀ ਜਾਂਦੇ ਸਾਡੇ ਨਾਲ। ਤੁਸੀਂ ਉਲਟਾ ਕਹਿ ਰਹੇ ਹੋ ਕਿ ਜੇ ਮੋਦੀ ਹੋਣੇ ਪੈਸੇ ਦੇਣ ਤੇ ਤੁਸੀਂ ਪੈਸੇ ਰੱਖ ਲਿਓ, ਤੁਹਾਡੀ ਜਨਤਾ ਦਾ ਪੈਸਾ। ਤੇ ਤੁਸੀਂ ਵੀ ਤਾਂ ਸਾਡਾ ਪੈਸਾ ਹੀ ਉਹ ਕਰਨਾ, ਤੁਸੀਂ ਕਿਹੜਾ ਸਾਨੂੰ ਆਪਦੀ ਜੇਬਾਂ 'ਚੋਂ ਤਨਖਾਹ ਦੇਣੀ ਆ ਜਿਹੜੇ ਤੁਸੀਂ ਸਾਨੂੰ ਭਰਤੀ ਨਹੀਂ ਕਰਦੇ। ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਦੱਸੋ ਤੁਹਾਡੀ ਨੀਤੀ ਕੀ ਆ, ਤੁਹਾਡੀ ਨੀਤ ਕੀ ਬੋਲਦੀ ਆ। ਤੁਸੀਂ ਦੂਜਿਆਂ ਨੂੰ ਛੱਡੋ, ਉਹਨਾਂ ਨੇ ਸਿਲੰਡਰ ਸਸਤਾ ਕਰਤਾ, ਤੁਸੀਂ ਪੰਜਾਬ 'ਚ ਕੀ ਕਰਤਾ? ਕਹਿੰਦੇ 100 ਰੁਪਏ। ਤੁਸੀਂ ਵੀ ਤਾਂ ਪੰਜਾਬ ਦੀਆਂ ਔਰਤਾਂ ਨੂੰ, ਲੇਡੀਜ਼ ਨੂੰ ਕਿਹਾ ਸੀ ਕਿ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਤੁਸੀਂ ਕਿਹੜਾ ਦਿੱਤਾ ਸਾਨੂੰ? ਰੁਜ਼ਗਾਰ ਦੀ ਗੱਲ ਤਾਂ ਦੂਰ ਗਈ, ਤੁਸੀਂ ਕਿਸੇ ਪਾਸੇ ਵੀ ਨਹੀਂ। ਹਜੇ ਕਹਿੰਦੇ ਕਿ ਇੱਕ ਮੌਕਾ ਤੁਹਾਨੂੰ ਦਿੱਤਾ ਜਾਵੇ। ਮੈਂ ਤਾਂ ਹਰ ਪੰਜਾਬ ਵਾਸੀ ਨੂੰ ਕਹਿੰਦੀ ਹਾਂ ਕਿ ਲੋਕ ਸਭਾ ਦੀ ਵੋਟਾਂ ਵਿੱਚ ਇਹਨਾਂ ਨੂੰ ਪਤਾ ਚੱਲ ਜੇ ਕਿ ਜੋ ਵੋਟਾਂ ਤੋਂ ਪਹਿਲਾਂ, ਸੱਤਾ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਤੁਸੀਂ ਉਹ ਵਾਅਦੇ ਪੂਰੇ ਨਹੀਂ ਕਰ ਰਹੇ, ਤੇ ਉਹਨਾਂ ਦਾ ਇਹਨਾਂ ਨੂੰ ਸਵਾਦ ਮਿਲਣਾ ਚਾਹੀਦਾ ਗਾ। ਇਹਨਾਂ ਨੂੰ ਪਤਾ ਚੱਲਣਾ ਚਾਹੀਦਾ ਇਹਨਾਂ ਦੀ ਥਾਂ ਕੀ ਹੈ।